ਦੋ ਸਿੰਘਾਂ ਦੀ ਗ੍ਰਿਫਤਾਰੀ ਤੇ ਬੋਲੇ ਭਾਈ Amritpal singh, ਕੀਤੀ ਆਪਣੇ ਘਰ ਤੋਂ ਪ੍ਰੈਸ ਕਾਨਫਰੰਸ, ਦਿੱਤੀ ਸਰਕਾਰ ਨੂੰ ਚੇਤਾਵਨੀ। ਕਿਹਾ ਕੱਲ੍ਹ ਤੱਕ ਦਾ ਟਾਈਮ ਹੈ, ਹਕੂਮਤ ਕੋਲ ਫੈਸਲਾ ਕਰ ਲਵੇ ਸਾਨੂੰ ਕਿਹੜੇ ਰਾਹ ਤੋਰਨਾ। ਕੱਲ੍ਹ ਤੱਕ ਸਰਕਾਰ ਨੂੰ ਫੈਸਲਾ ਕਰਨ ਦੀ ਦਿੱਤੀ ਚੇਤਾਵਨੀ। ਕਿਹਾ ਦੀਪ ਸਿੱਧੂ ਦੀ ਬਰਸੀ 'ਚ ਵਿਘਨ ਪਾਉਣ ਦੀ ਇਹ ਚਾਲ, ਬਰਸੀ ਹਰ ਹਾਲਤ 'ਚ ਜਾਵਾਂਗਾ, ਅੰਮ੍ਰਿਤ ਸੰਚਾਰ ਵੀ ਹੋ ਕੇ ਰਹੇਗਾ। ਆਪਣੀ ਗ੍ਰਿਫਤਾਰੀ ਤੇ ਬੋਲੇ ਭਾਈ Amritpal singh ਨੇ ਕਿਹਾ ਕਿ ਮੈਂ ਕੱਲ੍ਹ ਦੀਪ ਸਿੱਧੂ ਦੀ ਬਰਸੀ ਤੇ ਹੋਵਾਂਗਾ, ਜਿਹਨੇ ਗ੍ਰਿਫਤਾਰ ਕਰਨਾ ਕਰ ਲਵੇ। ਆਓ ਦੇਖਦੇ ਹਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ। ਸਾਡਾ ਫੇਸਬੁੱਕ ਤੇ YouTube channel subscribe ਤੇ ਲਾਈਕ ਜ਼ਰੂਰ ਕਰ।
ਅੱਜ ਹੁਣ ਅਸੀਂ ਬੁੱਧ ਸਿੰਘ ਵਾਲਿਆਂ ਨੂੰ ਚਾਲੇ ਪਾ ਰਹੇ ਹਾਂ ਇੱਥੋਂ ਅੱਜ ਸ਼ਾਮੀ। ਤੇ ਮੇਰੀ ਇਹ ਜਿਹੜੇ ਕਹਿੰਦੇ ਸੀ ਵੀ ਭਾਈ Amritpal singh ਨੂੰ ਗ੍ਰਿਫਤਾਰ ਕਰਨਾ ਹੈ, ਮੈਂ ਉਹਨਾਂ ਨੂੰ ਕਹਿੰਦਾ ਵੀ ਮੈਂ ਪਿੰਡ ਬੈਠਾ ਤੇ ਬੁੱਧ ਸਿੰਘ ਵਾਲਿਆਂ ਨੂੰ ਚਾਲੇ ਪਾਉਣੇ ਆ, ਜਿਹਨੇ ਗ੍ਰਿਫਤਾਰ ਕਰਨਾ ਮੈਨੂੰ ਕਰ ਲਵੇ ਰਾਤ ਵਿੱਚ। ਸੋ ਇਹ, ਇਹ ਸਾਡਾ ਫੈਸਲਾ ਹੈ। ਕੱਲ੍ਹ ਬੁੱਧ ਸਿੰਘ ਵਾਲੇ ਦੀ ਸਟੇਜ ਤੋਂ, ਉਸ ਸਟੇਜ ਤੋਂ ਦੀਪ ਸਿੱਧੂ ਦੇ ਪ-, ਸ਼ਹੀਦੀ ਦੀ ਜਿਹੜੀ ਬਰਸੀ ਹੈ ਪਹਿਲੀ, ਉਸ ਸਟੇਜ ਤੋਂ ਅਸੀਂ ਐਲਾਨ ਕਰਾਂਗੇ ਜੋ ਸੰਘਰਸ਼ ਅਸੀਂ ਵਿੱਢਣਾ ਹੋਇਆ ਉਹ ਵਿੱਢਾਂਗੇ। ਦੋ ਸ-, ਅਹ ਸਾਡੇ ਸਾਥੀ ਇਹਨਾਂ ਨੇ ਫੜੇ ਨੇ, ਕੱਲ੍ਹ ਤੱਕ ਇਹ ਛੱਡ ਦੇਣਗੇ ਤੇ ਠੀਕ ਹੈ, ਨਹੀਂ ਤੇ ਕੱਲ੍ਹ ਤੋਂ ਫਿਰ ਅਸੀਂ ਉਹ ਰਵੱਈਆ ਅਪਣਾਵਾਂਗੇ ਜਿਹੜਾ ਸਾਨੂੰ ਅਪਣਾਉਣਾ ਚਾਹੀਦਾ। ਕਿਉਂਕਿ ਅਸੀਂ ਦੇਖੋ ਉਹ ਬੰਦੇ ਨਹੀਂ ਜਿਹੜੇ ਬੈਠ ਕੇ ਸਿਰ 'ਚ ਡਾਂਗਾਂ ਖਾਈਏ। ਅਸੀਂ ਪਹਿਲਾਂ ਵੀ ਦੱਸਿਆ ਹਕੂਮਤ ਨੇ ਤੈਅ ਕਰਨਾ ਸਾਨੂੰ ਕਿਹੜੇ ਰਾਹ ਤੇ ਤੋਰਨਾ ਹੈ। ਜਿੱਥੋਂ ਤੱਕ ਮੇਰੀ ਗ੍ਰਿਫਤਾਰੀ ਦੀ ਗੱਲ ਹੈ, ਇਹ ਝੂਠ ਅਪਰਾਧ ਬੋਲਿਆ ਜਾ ਰਿਹਾ ਵੀ ਮੈਨੂੰ ਲੱਭਿਆ ਨਹੀਂ, ਲੱਭ ਨਹੀਂ ਪਾ ਰਿਹਾ। ਤੁਸੀਂ ਸਾਰੇ ਮੀਡੀਆ ਦੇ ਸਾਹਮਣੇ ਸਵੇਰ ਦਾ ਮੈਂ ਬੈਠਾ ਤੇ ਇੱਕ ਪੁਲਿਸ ਵਾਲਾ ਨਹੀਂ ਆਇਆ। ਹੁਣ ਮੈਂ ਇੱਥੋਂ ਬੁੱਧ ਸਿੰਘ ਵਾਲੇ ਨੂੰ ਚਾਲੇ ਪਾਉਣੇ ਨੇ, ਜਿਹਨੇ ਮੈਨੂੰ ਗ੍ਰਿਫਤਾਰ ਕਰਨਾ, ਜਿੰਨੀ ਫੋਰਸ ਲਾ ਕੇ ਕਰਨਾ ਕਰ ਲਵੇ ਰਾਹ ਦੇ। ਦੇਖੋ ਇਹ ਕਿੱਡੀ ਹੈਰਾਨੀ ਦੀ ਗੱਲ ਹੈ ਵੀ ਜਿਹੜੇ ਬੰਦਿਆਂ ਨਾਲ ਸਾਡੇ ਮਾੜੇ ਮੋਟੇ ਵਿਵਾਦ ਹੈ, ਉਹਨਾਂ ਬੰਦਿਆਂ ਦਾ ਅਸੀਂ ਨਾਂ ਕਿਉਂ ਕਵਾਂਗੇ ਉਸ ਬੰਦੇ ਨੂੰ ਕਿ ਤੂੰ ਨਾਂ ਲੈ ਲੈ। ਇਸ ਨਿਰਾ ਝੂਠ ਬੋਲਣ ਲਈ, ਵਿਵਾਦ ਪੈਦਾ ਕਰਨ ਦੇ ਲਈ ਇਹ ਕੀਤਾ ਜਾ ਰਿਹਾ ਹੈ। ਜਿਹੜੀ ਤਲਵਾੜੇ ਹੁਣਾਂ ਦੀ ਗੱਲ ਹੈ, ਜਦੋਂ ਹਰਨੇਕ ਫੌਜੀ ਗ੍ਰਿਫਤਾਰ ਹੁੰਦਾ ਹੈ, ਸਾਡੀ ਉਹਨਾਂ ਨਾਲ ਗੱਲ ਹੋਈ ਹੈ, ਅਸੀਂ ਉਹਨਾਂ ਨੂੰ ਸਹਿਯੋਗ ਦਾ ਦਿੱਤਾ ਜੀ ਹੌਸਲਾ ਵੀ ਕੋਈ ਚਿੰਤਾ ਨਾ ਕਰੋ, ਸਾਡਾ ਕਿਸੇ ਨਾਲ ਕੋਈ ਵਿਵਾਦ ਨਹੀਂ, ਠੀਕ ਹੈ। ਸੋ ਕਿਸੇ ਦਾ ਨਾਂ ਦਵਾਉਣਾ, ਕਿਸੇ ਬੰਦੇ ਕੋਲੋਂ ਇਹ ਕਹਿਣਾ, ਉਹਦੇ ਕਿਆਂ ਕੀ ਸਾਬਤ ਹੋ ਜਾਊਗਾ ਬਿਨਾਂ ਸਬੂਤ ਤੋਂ? ਕੋਈ ਸਬੂਤ ਤੇ ਹੋਣਾ ਚਾਹੀਦਾ ਨਾ ਵੀ ਬੰਦੇ ਨੂੰ ਕਿਸੇ ਨੇ ਕੋਈ, ਅਹ, ਪ੍ਰੋਗੇਟ ਕੀਤਾ ਸਾਡੇ ਖਿਲਾਫ ਵਰਤਣ ਨੂੰ। ਇਹ ਮੈਨੂੰ ਇਹ ਲੱਗਦਾ ਵੀ ਬੜੀ ਵੱਡੀ ਸਾਜ਼ਿਸ਼ ਹੈ। ਇੱਕ ਤੇ ਜਥੇਬੰਦੀ ਆਪਸੀ ਧਿਰਾਂ ਵਿੱਚ ਪਾੜ ਪਾਉਣ ਦੀ ਸਾਜ਼ਿਸ਼ ਹੈ, ਦੂਜਾ ਸਾਡੀ ਜਥੇਬੰਦੀ ਤੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੀ ਸਾਜ਼ਿਸ਼ ਹੈ। ਖਬਰ ਸਾਨੂੰ ਮਿਲ ਰਹੀ ਹੈ, ਦੂਜੇ ਦੀ ਕੋਈ ਖਬਰ ਨਹੀਂ ਮਿਲ ਰਹੀ, ਦੱਸਿਆ ਨਹੀਂ ਜਾ ਰਿਹਾ ਨੌਜਵਾਨ ਕਿੱਥੇ ਹੈ। ਕੱਲ੍ਹ ਦਾ ਦਿਨ ਹੈ ਹਕੂਮਤ ਕੋਲ। ਇਹ ਅਸੀਂ ਤੇ ਇਹ ਗੱਲ ਕਹਿੰਦੇ ਹਾਂ ਵੀ ਥਾਣਿਆਂ ਤੇ ਕਚਹਿਰੀਆਂ ਨਾਲ ਸਾਡਾ ਪਹਿਲਾ ਵਾਹ ਵਾਸਤਾ ਨਹੀਂ, ਅਸੀਂ ਜਨਮਾਂ ਜਨਮਾਂ ਤੋਂ ਇਹਨਾਂ ਰਾਹਾਂ ਤੇ ਤੁਰਦੇ ਆ ਰਹੇ ਹਾਂ। ਅੱਜ ਵੀ ਸਾਡੇ ਨੌਜਵਾਨ ਸ਼ਹੀਦੀਆਂ ਦੇਣ ਨੂੰ ਵੀ ਅਸੀਂ ਤਿਆਰ ਹਾਂ, ਅਸੀਂ ਬੰਦ-ਬੰਦ ਕਟਾਉਣ ਨੂੰ ਵੀ ਤਿਆਰ ਹਾਂ। ਇਹ ਸਰਕਾਰ ਤੈਅ ਕਰ ਲਏ ਵੀ ਸਾਨੂੰ ਕਿਹੜੇ ਰਾਹ ਤੇ ਤੋਰਨਾ। ਅਸੀਂ ਬੜਾ ਸ਼ਾਂਤਮਈ ਪ੍ਰਚਾਰ ਕਰਦੇ ਹਾਂ। ਖੰਡੇ ਬਾਟੇ ਦੀ ਪੌਲ ਕੱਲ੍ਹ ਵੀ ਅੰਮ੍ਰਿਤ ਸੰਚਾਰ ਉੱਥੇ, ਅੰਮ੍ਰਿਤ ਸੰਚਾਰ ਦੀ ਮੁਹਿੰਮ ਨੂੰ ਕੋਈ ਨਹੀਂ ਰੋਕ ਸਕਦਾ। ਜੇ ਸਾਨੂੰ ਅੰਮ੍ਰਿਤ ਛਕਾਉਣ ਲਈ ਗੋਲੀਆਂ ਵੀ ਖਾਣੀਆਂ ਪਈਆਂ, ਬੰਦ-ਬੰਦ ਕਟਾਉਣਾ ਪਿਆ, ਅਸੀਂ ਅੰਮ੍ਰਿਤ ਛਕਾਵਾਂਗੇ ਤੇ ਬੰਦ-ਬੰਦ ਵੀ ਕਟਾਵਾਂਗੇ।
ਇਹ ਦੇਖੋ, ਪ੍ਰਸ਼ਾਸਨ ਨੇ ਹੀ ਉਹਨੂੰ ਮਤਲਬ ਤੂਲ ਦਿੱਤੀ ਹੈ, ਨਹੀਂ ਤੇ ਉਹ ਨੌਜਵਾਨ ਨੇ ਪੋਸਟ ਪਾਈ ਸੀ ਵੀ ਆਹ ਜਿਹੜਾ ਸਿੰਘ ਆ ਜਿਹੜਾ ਮੇਰੀ ਰਾਖੀ ਕਰਦਾ ਚੌਵੀ ਘੰਟੇ, ਇਹ ਸਿੰਘ ਮੈਨੂੰ ਮਾਰਨਾ ਚਾਹੁੰਦਾ। ਫੇਸਬੁੱਕ ਦੇ ਉੱਤੇ ਪਬਲਿਕ ਪੋਸਟ ਪਾਈ ਹੈ। ਹੁਣ ਇਹ ਡੈਫੇਮੇਸ਼ਨ ਬਣਦੀ ਸੀ ਕਿ ਨਹੀਂ ਬਣਦੀ ਸੀ? ਉਹਨੇ ਬਕਾਇਦਾ ਚਿੱਠੀ 'ਚ ਵੀ ਲਿਖਿਆ ਪੁਲਿਸ ਨੂੰ, ਪੁਲਿਸ ਕੰਪਲੇਨ ਵੀ ਕੀਤੀ ਹੈ। ਪੁਲਿਸ ਨੇ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਉਹਨੇ ਮੇਰੇ ਪਰਿਵਾਰ ਤੱਕ ਟਿੱਪਣੀਆਂ ਕੀਤੀਆਂ, ਉਹਦੇ ਬਜਾਏ ਪੁਲਿਸ ਨੇ ਉਹਦੀ ਜਿਹੜੇ ਬਿਆਨਾਂ ਦੇ ਉੱਤੇ ਸਾਡੇ ਤੇ ਕਾਰਵਾਈ ਕੀਤੀ ਹੈ। ਇਹਦਾ ਨਤੀਜਾ ਕਿਸੇ ਨਾ ਕਿਸੇ ਮੌਕੇ ਤੇ ਜਾ ਕੇ ਜਿਹੜੇ ਬੰਦਿਆਂ ਨੇ ਗਲਤ ਕਾਰਵਾਈ ਕੀਤੀ ਉਹਨਾਂ ਨੂੰ ਭੁਗਤਣਾ ਪਊ। ਜੇ ਸਾਡੇ ਨਾਲ ਕਿਸੇ ਨੂੰ ਖਾਰ ਹੈ, ਸਾਨੂੰ ਆਣ ਕੇ ਮਿਲ ਲਵੇ, ਬੈਠ ਕੇ ਮਸਲਾ ਸੁਲਝ ਜਾਊਗਾ। ਤੇ ਜਿਹੜਾ ਇੱਕ ਦੂਜੇ ਦੇ ਪਰਿਵਾਰਾਂ ਦੇ ਉੱਤੇ ਦੂਸ਼ਣਬਾਜ਼ੀ ਕਰਨੀ, ਇਹ ਕਿੱਥੋਂ ਦਾ ਕੰਮ ਹੈ? ਇਹ ਕੋਈ ਚੰਗਾ ਕੰਮ ਹੈ? ਕਿ ਇਸ ਘਟਨਾ ਦੇ ਪਿੱਛੇ ਮੇਰਾ ਨਾਂ ਜੁੜਿਆ, ਇਹਨਾਂ ਨੇ ਜੋੜਿਆ, ਔਰ ਇਸ ਘਟਨਾ ਦੇ ਪਿੱਛੇ ਅੰਮ੍ਰਿਤ ਸੰਚਾਰ ਦੀ ਲਹਿਰ ਹੈ ਜਿਹਨੂੰ ਇਹ ਖਤਮ ਕਰਨਾ ਚਾਹੁੰਦੇ ਨੇ। ਇਸ ਘਟਨਾ ਦੇ ਪਿੱਛੇ ਨਸ਼ੇ ਦਾ ਬੜਾ ਵੱਡਾ ਕਾਰੋਬਾਰ ਹੈ ਜਿਹਨੂੰ ਅਸੀਂ ਢਾਹ ਲਾਈ ਹੈ ਤੇ ਜਿਹਦੇ ਖਿਲਾਫ ਅਸੀਂ ਜੰਗ ਛੇੜੀ ਹੈ। ਇਹ ਉਹਨਾਂ ਨਸ਼ੇ ਦੇ ਕਾਰੋਬਾਰੀਆਂ ਦੇ ਕਹਿਣ ਦੇ ਉੱਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਨਾਲ ਕਦੀ ਉਹਦਾ ਮੇਲ ਮਿਲਾਪ ਹੋਇਆ ਨਾ ਮੇਰੀ ਜ਼ਿੰਦਗੀ 'ਚ ਕਦੀ ਉਹ ਮੱਥੇ ਲੱਗਾ। ਉਹ ਨੌਜਵਾਨ ਇੱਕ ਵਾਰ ਜ਼ਰੂਰ ਆਇਆ ਸੀ, ਉਦੋਂ ਵੀ ਪਤਾ ਨਹੀਂ ਕਿਹੜੀ ਸਾਜ਼ਿਸ਼ ਦੇ ਤਹਿਤ ਆਇਆ ਸੀ। ਸਾਡੇ ਜਥੇ ਦੇ ਸਿੰਘਾਂ ਖਿਲਾਫ ਕੂੜ ਪ੍ਰਚਾਰ ਕਰਨ ਲਈ ਦੂਜੇ ਬੰਦਿਆਂ ਕੋਲ ਪਹੁੰਚਿਆ ਸੀ। ਉਹਨਾਂ ਨੇ ਸਬੂਤ ਮੰਗੇ, ਸਬੂਤ ਨਾ ਦੇ ਸਕਣ ਦੇ ਕਾਰਨ ਤੇ ਫਿਰ ਜਦੋਂ ਅਸੀਂ ਉਹਨੂੰ ਭਜਾ ਦਿੱਤਾ ਉੱਥੋਂ ਵੀ ਤੂੰ ਇੱਥੇ ਨਹੀਂ ਆਉਣਾ, ਫਿਰ ਉਹ ਸਾਡੇ ਖਿਲਾਫ ਇਸ ਨੀਵੇਂ ਪੱਧਰ ਦੀਆਂ ਟਿੱਪਣੀਆਂ ਕਰਨ ਲੱਗ ਪਿਆ ਜਿਹੜੀਆਂ ਸੁਣਨ ਯੋਗ ਵੀ ਨਹੀਂ। ਤੇ ਉਹਦੇ ਬਾਅਦ ਚੱਲਦਿਆਂ ਕਿਸੇ ਨੇ ਜੇ ਉਹਦੇ ਚਾਰ ਚਪੇੜਾਂ ਮਾਰਤੀ ਤਾਂ ਅਰਥ ਇਹ ਵੀ ਤੁਸੀਂ ਸਾਰੇ ਜਥੇ ਦੇ ਪਰਚ ਐਫ ਆਈ ਆਰ ਕਰ ਦਿਓ। ਤੇ ਉਹਦੇ ਬਾਅਦ ਚੱਲਦਿਆਂ ਕਿਸੇ ਨੇ ਜੇ ਉਹਦੇ ਚਾਰ ਚਪੇੜਾਂ ਮਾਰਤੀ ਤਾਂ ਅਰਥ ਇਹ ਵੀ ਤੁਸੀਂ ਸਾਰੇ ਜਥੇ ਦੇ ਪਰਚ ਐਫ ਆਈ ਆਰ ਕਰ ਦਿਓ। ਮੇਰੀ ਮੌਜੂਦਗੀ ਉੱਥੇ ਸਾਬਤ ਕਰਨ ਤੇ ਫਿਰ ਮੈਂ ਮੰਨਾਂ। ਮੈਂ ਇਹ ਗੱਲ ਕਹਿ ਸਕਦਾ ਵੀ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਉੱਥੇ ਮੌਜੂਦ ਸੀ, ਪੰਜਾਬ ਦਾ ਵੱਡਾ ਅਫਸਰ ਉੱਥੇ ਮੌਜੂਦ ਸੀ। ਹੁਣ ਦੱਸੋ ਵੀ ਮੇਰੇ ਕਹਿਣ ਦੇ ਉੱਤੇ ਐਫ ਆਈ ਆਰ ਹੋ ਜਾਣਗੀਆਂ? ਮੌਜੂਦਗੀ ਸਾਬਤ ਕਰਨ ਦੇ ਸੌ ਤਰੀਕੇ ਹੁੰਦੇ ਆ। ਸੋ ਇਸ ਕਰਕੇ ਸਿਰਫ ਤੇ ਸਿਰਫ ਕੱਲ ਦਾ ਪ੍ਰੋਗਰਾਮ ਵਿਘਨ ਪਾਉਣ ਦੇ ਵਿੱਚ ਇਹਨਾਂ ਨੇ ਯੋਗਦਾਨ ਪਾਉਣਾ ਸੀ, ਉਹ ਅਸੀਂ ਪੈਣ ਨਹੀਂ ਦੇਣਾ। ਪ੍ਰੋਗਰਾਮ ਉਦਾਂ ਹੀ ਚੜ੍ਹਦੀ ਕਲਾ ਚ ਹੋਊਗਾ। ਸੰਗਤਾਂ ਨੂੰ ਮੇਰੀ ਅਪੀਲ ਹੈ, ਕੱਲ ਬੁੱਧ ਸਿੰਘ ਵਾਲੇ ਪਿੰਡ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਿਨ੍ਹਾਂ ਨੇ ਸਾਨੂੰ ਇਸੇ ਗੁਲਾਮੀ ਤੋਂ ਸਾਨੂੰ ਨਿਜਾਤ ਦਿਵਾਉਣ ਲਈ ਸ਼ਹਾਦਤ ਦਿੱਤੀ ਸੀ, ਜਿਨ੍ਹਾਂ ਦੇ ਮੁਕਾਬਲੇ ਬਣੇ ਆ, ਜਿਨ੍ਹਾਂ ਨੇ ਹੱਸ ਕੇ ਆਪਣੀ ਜਾਨਾਂ ਕੁਰਬਾਨ ਕੀਤੀਆਂ, ਜਿਨ੍ਹਾਂ ਦੇ ਚੁੱਲ੍ਹਿਆਂ 'ਚ ਘਾਹ ਉੱਗਿਆ, ਉਹਨਾਂ ਦੇ ਪਿੰਡ ਸ਼ਹੀਦ ਭਾਈ ਸੰਦੀਪ ਸਿੰਘ ਸਿੱਧੂ ਦੀ ਬਰਸੀ ਜਿਹੜੀ ਮਨਾਈ ਜਾ ਰਹੀ ਹੈ, ਉੱਥੇ ਖੰਡੇ ਬਾਟੇ ਦਾ ਅੰਮ੍ਰਿਤ ਪ੍ਰਚਾਰ ਜਿਹੜਾ ਸੰਚਾਰ ਕੀਤਾ ਜਾ ਰਿਹਾ। ਵੱਧ ਤੋਂ ਵੱਧ ਨੌਜਵਾਨ ਉੱਥੇ ਪਹੁੰਚਣ ਤੇ ਪਹੁੰਚ ਕੇ ਆਪਾਂ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ ਤੇ ਸਰਕਾਰ ਦੇ ਇਸ ਜ਼ਾਲਮਾਨਾ ਵਤੀਰੇ ਦੇ ਖਿਲਾਫ ਵੀ ਅਸੀਂ ਜਿਹੜਾ ਵਾ ਕੱਲ ਨੂੰ ਕੋਈ ਐਕਸ਼ਨ ਲਵਾਂਗੇ। ਅਸੀਂ ਤੇ ਪਹਿਲਾਂ ਹੀ ਕਿਹਾ ਵੀ ਦੱਸੋ ਵੀ ਐਫ ਆਈ ਆਰ ਤੁਸੀਂ ਮੇਰੇ ਨਾਂ ਤੇ ਐਫ ਆਈ ਆਰ ਦਰਜ ਕਰਨਾ ਕੋਈ ਬਣਦਾ? ਇੱਕ ਪ੍ਰੋਮੀਨੈਂਟ ਬੰਦਾ ਹੈ ਪੰਜਾਬ ਦੇ ਵਿੱਚ, ਇਦਾਂ ਤੇ ਸੌ ਬੰਦੇ ਮੇਰੇ ਦੁਸ਼ਮਣ ਨੇ, ਸੌ ਮਿੱਤਰ ਨੇ, ਕੋਈ ਬੰਦਾ ਮੇਰੇ ਖਿਲਾਫ ਕੋਈ ਬਿਆਨ ਦੇ ਸਕਦਾ? ਐਫ ਆਈ ਆਰ ਕਰਨ ਤੋਂ ਪਹਿਲਾਂ ਮੇਰੇ ਤੱਕ ਆਉਣਾ ਚਾਹੀਦਾ ਸੀ, ਮੇਰੀ ਰਾਏ ਸੁਣਨੀ ਚਾਹੀਦੀ ਸੀ, ਦੂਜੇ ਜਾਂਚ ਦੇ ਵਿੱਚ ਸ਼ਾਮਲ ਸਾਨੂੰ ਕਰਨਾ ਚਾਹੀਦਾ ਸੀ ਕਿ ਨਹੀਂ ਕਰਨਾ ਚਾਹੀਦਾ ਸੀ। ਪਰ ਸਾਰਾ ਕੁਝ ਅਵੋਇਡ ਕਰਕੇ ਸਿੱਧੀ ਨਾਂ ਦੀ ਐਫ ਆਈ ਆਰ ਕਰ ਦੇਣੀ, ਇਹ ਸਾਬਤ ਕਰਦਾ ਵੀ ਪੰਜਾਬ ਦੇ ਵਿੱਚ ਕੋਈ ਕਾਨੂੰਨ ਕਾਨੂੰਨ ਨਹੀਂ ਲਾਗੂ ਕਰਦਾ। ਇਦਾਂ ਦੇ ਬਹੁਤ ਬੰਦੇ ਭੌਂਕਦੇ ਨੇ ਸਾਡੇ ਖਿਲਾਫ, ਕਿਹਦੇ ਕਿਹਦੇ ਕੋਲੋਂ ਜਾਵਾਂਗੇ? ਸਾਡਾ ਇਹ ਕੰਮ ਨਹੀਂ ਹੈਗਾ। ਸੋ ਅਸੀਂ ਜਿਹੜਾ ਗੁਰਮਤਾ ਕੀਤਾ ਸਾਰੇ ਸਿੰਘਾਂ ਨੇ ਰਲ ਕੇ, ਜਥੇਬੰਦੀ ਦੇ ਸਿੰਘਾਂ ਨੇ, ਵੀ ਅਸੀਂ ਕੱਲ ਦਾ ਸਮਾਗਮ ਜਿਹੜਾ ਬੁੱਧ ਸਿੰਘ ਵਾਲੇ ਕਰਨਾ। ਕੱਲ ਦੇ ਸਮਾਗਮ 'ਚ ਸਮੂਹ ਜਥੇਬੰਦੀਆਂ ਸੰਪਰਦਾਵਾਂ ਪਹੁੰਚ ਰਹੀਆਂ। ਉਸ ਸਮਾਗਮ ਦੇ ਵਿੱਚ ਆਪਣਾ ਐਲਾਨ ਅਸੀਂ ਕਰਾਂਗੇ ਵੀ ਇਸ ਗ੍ਰਿਫਤਾਰੀ ਦੇ ਪ੍ਰਤੀ ਸਾਡਾ ਕੀ ਰਵੱਈਆ ਹੋਊਗਾ।
ਅੱਜ ਹੁਣ ਅਸੀਂ ਬੁੱਧ ਸਿੰਘ ਵਾਲਿਆਂ ਨੂੰ ਚਾਲੇ ਪਾ ਰਹੇ ਹਾਂ ਇੱਥੋਂ ਅੱਜ ਸ਼ਾਮੀ। ਤੇ ਮੇਰੀ ਇਹ ਜਿਹੜੇ ਕਹਿੰਦੇ ਸੀ ਵੀ ਭਾਈ Amritpal singh ਨੂੰ ਗ੍ਰਿਫਤਾਰ ਕਰਨਾ ਹੈ, ਮੈਂ ਉਹਨਾਂ ਨੂੰ ਕਹਿੰਦਾ ਵੀ ਮੈਂ ਪਿੰਡ ਬੈਠਾ ਤੇ ਬੁੱਧ ਸਿੰਘ ਵਾਲਿਆਂ ਨੂੰ ਚਾਲੇ ਪਾਉਣੇ ਆ, ਜਿਹਨੇ ਗ੍ਰਿਫਤਾਰ ਕਰਨਾ ਮੈਨੂੰ ਕਰ ਲਵੇ ਰਾਤ ਵਿੱਚ।